ਤਾਂ ਮੇਰਾ ਨਾਂ, ਮੇਰੇ ਬੱਚੇ ਨੂੰ ਮਾਰ ਕੇ ਇੱਥੇ ਸੁੱਟ ਗਏ।
ਹਾਂਜੀ।
ਉਹ ਕੋਠੇ ਤੇ ਗਿਆ ਸੀ, ਉਹਨਾਂ ਨੇ ਤੇ ਚਾਰ ਪੰਜ ਜਣਿਆਂ ਨੇ ਮਾਰ ਕੇ, ਲੱਲੂ ਦਾ ਮੁੰਡੇ ਸਾਰੇ ਜਣੇ ਹੈਗੇ ਸੀ ਵਿੱਚ, ਇਹਨਾਂ ਨੂੰ ਸਾਰਿਆਂ ਨੂੰ ਪਤਾ ਜੋ, ਤੇ ਮੇਰੇ ਬੱਚੇ ਨੂੰ ਮਾਰ ਕੇ ਤੇ ਇੱਥੇ ਸੁੱਟ ਗਏ। ਰਵੀ ਤੇ ਇੱਕ ਉਹ ਦੂਜਾ ਕੀ ਨਾਮ ਆ, ਬੋਵੀ।
ਤੇ ਕਿਉਂ ਮਾਰਿਆ? ਕੋਈ ਪੁਰਾਣੀ ਰੰਜਿਸ਼ ਵਗੈਰਾ ਸੀ ਕਿ ਕੀ ਸੀ?
ਪਤਾ ਨਹੀਂ। ਦੁਸ਼ਮਣੀ ਇਹਨਾਂ ਨੇ ਪੁਰਾਣੀ ਸਾਡੀ ਦੁਸ਼ਮਣੀ ਥਾਂ ਦੀ, ਪੁਰਾਣੀ ਦੁਸ਼ਮਣੀ ਸਾਡੀ ਕੋਈ ਨਹੀਂ। ਜਗ੍ਹਾ ਤੋਂ ਇਹਨਾਂ ਸਾਡੇ ਗਹਿਣੇ ਅਸੀਂ ਪਾਈ ਤੇ ਗਹਿਣ ਤੋਂ ਛਡਾਈ ਤੇ ਮੁੜ ਕੇ ਕੋਈ ਹਾਨੀ ਤੋਂ ਹੱਸਦੇ ਖੇਡਦੇ ਹਾਂ ਘਰ ਚ, ਸਾਨੂੰ ਕੋਈ ਪਤਾ ਹੀ ਨਹੀਂ ਪਿਆ ਇਹਨਾਂ ਦੁਸ਼ਮਣੀਆਂ ਕੱਢਣੀ ਇਹਨਾਂ।
ਇਹ ਕਿਹੜੀ ਜਗ੍ਹਾ ਤੋਂ ਵਾਕਿਆ ਤੇ ਕਿੰਨੇ ਵਜੇ ਹੋਇਆ ਜੀ ਇਹ?
ਇਹ ਛੇ ਕੁ ਵਜੇ ਦੀ ਗੱਲ ਜੋ।
ਇਹ ਕਿਹੜੀ ਕਿਹੜਾ ਵਾਕਿਆ, ਇਲਾਕਾ ਕਿਹੜਾ ਹੈਗਾ ਜੀ ਇਹ?
ਸੰਜੇ ਗਾਂਧੀ ਕਲੋਨੀ, ਨਵੀਂ ਆਬਾਦੀ।
ਠੀਕ ਹੈ ਜੀ। ਮੌਕੇ ਤੇ ਪੁਲਿਸ ਆਈ ਸੀ?
ਨਹੀਂ, ਮੋ- ਹੁਣ ਸਵੇਰੇ ਆਈ ਸੀ, ਸਵੇਰੇ ਮੌਕੇ ਤੇ ਆਈ ਸੀ। ਇਹਦੇ ਇਹਦੇ ਇੱਥੇ ਨੀਲ ਨੂਲ ਵੀ ਸਾਰੇ ਪਏ ਸੀ।
ਕੀ ਮਾਰਿਆ? ਗੋਲੀਆਂ ਗਾਲੀਆਂ ਮਾਰੀਆਂ ਕਿ ਕੀ ਮਾਰਿਆ?
ਸੱਟਾਂ ਬੜੀਆਂ ਲਾਈਆਂ।
ਪਤਾ ਨਹੀਂ ਕੀ ਮਾਰਿਆ ਇਹਨਾਂ ਨੇ ਕ- ਕੱਟ।
Vishal Sabharwal ji, Dhuna Sahib trust vice chairman national. ਇਹ ਬੜੀ ਦੁੱਖ ਦੀ ਘੜੀ ਹੈ ਜੀ, ਉਹਨਾਂ ਦਾ ਜਵਾਨ ਬੱਚਾ ਚਲੇ ਗਿਆ, ਬਾਈ ਸਾਲ ਦਾ ਬੱਚਾ ਸੀਗਾ। ਬਹੁਤ ਜ਼ਿਆਦਾ ਸਾਡਾ ਹਿਰਦੇ ਵਲੂੰਧਿਆ ਗਿਆ ਜੀ। ਅਸੀਂ ਮਹੱਲੇ ਦੇ ਲੋਕ ਹਾਂ, ਅਸੀਂ ਵਸਨੀਕ ਹਾਂ ਇਸ ਮਹੱਲੇ ਦੇ। ਕੋਈ ਵੀ ਹੈਪਨਿੰਗ ਹੁੰਦੀ ਹੈ, ਸਾਨੂੰ ਬਹੁਤ ਦੁੱਖ ਲੱਗਦਾ ਆ। ਇਹ ਬਹੁਤ ਵੱਡਾ ਨੁਕਸਾਨ ਹੋਇਆ, ਇੱਕ ਵਿਡੋ ਜਨਾਨੀ ਦੇ ਨਾਲ ਉਹਦਾ ਬੱਚਾ ਚਲੇ ਜਾਣਾ। ਇਹ ਤੋਂ ਵੱਡਾ ਸਦਮਾ ਕਦੇ ਵੀ ਕਿਸੇ ਨੂੰ ਨਾ ਹੁੰਦਾ ਤੇ ਨਾ ਕੋਈ ਬਰਦਾਸ਼ਤ ਕਰਨ ਵਾਲਾ ਹੈਗਾ। ਕੋਈ ਕੁਦਰਤ ਵੱਲੋਂ ਹੋਇਆ ਭਾਣਾ ਵਰਤ- ਵਾਪਰਿਆ ਹੋਵੇ ਤਾਂ ਉਹ ਤਾਂ ਬਰਦਾਸ਼ਤ ਕੀਤਾ ਜਾਂਦਾ, ਜਿਹੜਾ ਰੰਦਸ਼ ਦੇ ਨਾਲ ਕਤਲ ਕੀਤਾ ਗਿਆ, ਇਹ ਨਹੀਂ ਭਾਣਾ ਬਰਦਾਸ਼ਤ ਹੁੰਦਾ ਜੀ। ਦੇਖੋ, ਰੰਜਤਾਂ ਹੁੰਦੀਆਂ ਆ, ਜੇ ਕਿਸੇ ਨੂੰ ਕੋਈ ਜ਼ਮੀਨ ਕਰਕੇ, ਕੋਈ ਪੈਸੇ ਕਰਕੇ ਕਿਸੇ ਦਾ ਜੀਅ ਲੈ ਲੈਣਾ, ਇਹ ਬਹੁਤ ਔਖਾ ਕੰਮ ਆ ਜੀ। ਇਹ ਉਸ ਮਾਂ ਨੂੰ ਪੁੱਛ ਕੇ ਵੇਖਿਆ ਜਾਏ ਵੀ ਨੁਕਸਾਨ ਕੀ ਹੋਇਆ ਅੱਜ। ਇਹ ਪ੍ਰੋਪਰਟੀ ਜਿਹੜੀ ਆ ਨਾ, ਇਹ ਜਗ੍ਹਾ ਲਾਲਚ ਲੋਕ ਲਾਲਚਾਂ ਦੇ ਨਾਲ ਲੋਕਾਂ ਨੇ ਬਰਬਾਦ ਕਰਤੀ ਆ ਜੀ, ਦੁਨੀਆ ਨਸ਼ੇ ਨਾਲ ਬਰਬਾਦ ਕਰਤੀ ਆ ਜੀ। ਬਸ ਇਹ ਹੈ ਜੀ, ਇਨਸਾਫ ਚਾਹੀਦਾ, ਪ੍ਰਸ਼ਾਸਨ ਇਨਸਾਫ ਕਰੇ। ਧੂਣਾ ਸਾਹਿਬ ਬਚਨ।
ਸਰ, ਜਿਨ੍ਹਾਂ ਨੇ ਕਤਲ, ਹਾਂਜੀ,
ਮੇਰਾ ਨਾਮ ਪ੍ਰਿਆ। ਮੇਰੀ ਮਾਂ ਇਕੱਲੀ ਰਹਿ ਗਈ। ਮੇਰੇ ਵੀਰ ਨੂੰ ਮਾਰਤਾ ਇਹਨਾਂ ਨੇ ਧੋਖੇ ਨਾਲ ਬੁਲਾ ਕੇ ਕੋਠੇ ਤੇ। ਪਤਾ ਨਹੀਂ ਕੀ ਕੀਤਾ, ਸੱਟਾਂ ਸੁੱਟਾਂ ਬੜੀਆਂ ਲਾਈਆਂ ਆ, ਗਿੱਟਾ ਵੀ ਤੋੜਦਾ, ਉਹਦੀ ਬਾਂਹ ਤੋੜੀ ਆ, ਮੂੰਹ ਤੇ ਬੜੀ ਸੱਟ ਲਾਈ ਆ।
ਤੁਹਾਨੂੰ ਕਿੰਨੇ ਵਜੇ ਪਤਾ ਲੱਗਾ ਜੀ ਇਹ?
ਸਾਨੂੰ ਸਵੇਰੇ ਲੱਗਾ ਸਾਢੇ ਛੇ ਵਜੇ ਪਤਾ।
ਕੱਲ੍ਹ ਜੀ ਲੋਹੜੀ ਦਾ ਤਿਉਹਾਰ ਸੀਗਾ।
ਹਾਂਜੀ।
ਇੱਕ ਬੋਬੀ ਨਾਂ ਦਾ ਮੁੰਡਾ ਵਾ, ਉਹਦਾ ਵਿਆਹ ਨਵਾਂ ਹੋਇਆ ਸੀ ਤੇ ਉਹ ਆਪਣੇ ਕੋਠੇ ਤੇ ਲੋਹੜੀ ਦਾ ਤਿਉਹਾਰ ਮਨਾ ਰਹੇ ਸੀ ਆਪਣੇ ਰਿਸ਼ਤੇਦਾਰਾਂ ਦੇ ਨਾਲ।
ਅੱਛਾ ਜੀ।
ਇਹ ਗੁਆਂਢੀ ਆ ਵਿਕਾਸ, ਤੇ ਇਹ ਵੀ ਉੱਥੇ ਚਲੇ ਗਿਆ। ਇਹਨਾਂ ਨੇ ਗੁੱਡੀਆਂ ਵੀ ਉਡਾਈਆਂ ਤੇ ਸ਼ਰਾਬ ਵਗੈਰਾ ਵੀ ਪੀਤੀ ਆ। ਇਹਨਾਂ ਦੀ ਮਾਤਾ ਦੇ ਕਹਿਣ ਦੇ ਮੁਤਾਬਕ ਵੀ ਉਹਨੂੰ ਧੱਕੇ ਮਾਰ ਕੇ ਤੇ ਘਰ ਸੁੱਟ ਗਏ ਨੇ ਤੇ ਰਾਤ ਨੂੰ ਉਹਨਾਂ ਬੈੱਡ ਤੇ ਪਾਤਾ। ਜਦੋਂ ਸਵੇਰੇ ਉੱਠ ਕੇ ਵੇਖਿਆ ਵਾ ਤੇ ਛੇ ਵਜੇ ਕਰੀਬ ਉਹਦੀ ਮੌਤ ਹੋ ਚੁੱਕੀ ਸੀ। ਇਹਦੀ ਸਤਾਈ ਸਾਲ ਉਮਰ ਹੈ ਜੀ, ਕੁਆਰਾ ਹੈ।
ਕੋਈ ਪੁਰਾਣੀ ਰੰਜਿਸ਼ ਵਗੈਰਾ ਕੋਈ ਪਤਾ ਲੱਗਾ ਕੋਈ ਰੰਜਿਸ਼?
ਨਹੀਂ, ਇਹਨਾਂ ਨੂੰ ਨਹੀਂ ਪਤਾ ਪੁਰਾਣੀ ਇਹਨਾਂ ਨਾਲ ਰੰਜਿਸ਼ ਕੋਈ। ਪੁਰਾਣੀ ਰੰਜਿਸ਼ ਤੇ ਇਹਨਾਂ ਦੀ ਜਗ੍ਹਾ ਦੀ ਸੀ ਪਹਿਲਾਂ, ਕੋਈ ਡੇਢ ਕੁ ਸਾਲ ਪਹਿਲਾਂ ਚੱਲਦੀ ਸੀਗੀ, ਉਹ ਉਹਨਾਂ ਦਾ ਰਾਜੀਨਾਮਾ ਹੋ ਚੁੱਕਾ ਹੈ।
ਅੱਛਾ ਜੀ।
ਹੁਣ ਨਵੀਂ ਰੰਜਿਸ਼ ਤਾਂ ਨਹੀਂ ਹੈਗੀ।
ਸਰ, ਹੁਣ ਬੰਦੇ।
ਬੰਦੇ ਜੀ ਇੱਕ ਫੜਿਆ ਵਾ, ਦੂਜਾ ਘਰੋਂ।